ਆਹ ਕੰਮ ਨਹੀਂ ਕਰਨਾ ਵੀਰ।
ਕੀ ਕਰਾਂ ਮੈਂ ਹੋਰ, ਕਰਾਂ ਕੀ ਯਾਰ ਮੈਂ ਦੱਸ।
ਨਹੀਂ ਵੀਰੇ, ਇਹ ਕੰਮ ਨਹੀਂ ਕਰਨਾ।
ਇਹ ਕੰਮ ਨਹੀਂ ਯਾਰ, ਕੁਛ ਨਹੀਂ ਹੈ ਯਾਰ।
ਦੇਖਾਂ ਅਸੀਂ ਫਿਰ, ਦਿਖਾਓ ਸੀ ਕੀ ਹੈ ਇਹ, ਦਿਖਾਓ ਤਾਂ ਸਹੀ।
ਘਰ ਵੀ ਗਿਆ, ਘਰ ਵਾਲੇ ਵੀ ਗਏ, ਰਿਸ਼ਤੇਦਾਰ ਵੀ ਗਏ, ਕੀ ਕਰੀਏ ਯਾਰ। ਅਮਰੀਕਾ ਨੇ deport ਕੀ ਕਰਤਾ ਯਾਰ, ਸਾਰਾ ਕੁਝ ਬਦਲ ਹੀ ਗਿਆ ਯਾਰ। ਮੈਂ ਅੱਜ ਵੀ ਉਹੀ ਆ ਜੋ ਦਸ ਦਿਨ ਪਹਿਲਾਂ ਸੀ ਯਾਰ। ਕਿਉਂ ਨਹੀਂ ਸਮਝਦਾ ਮੈਨੂੰ ਕੋਈ ਯਾਰ, ਮੇਰੀ ਕੀ ਗਲਤੀ ਹੈ ਯਾਰ?
ਬਾਕੀ ਰਿਸ਼ਤੇਦਾਰਾਂ ਦੀ ਟੈਨਸ਼ਨ ਨਹੀਂ ਲੈਂਦੀ, ਰਿਸ਼ਤੇਦਾਰ ਤਾਂ ਹੁੰਦੇ ਇਹਨਾਂ ਕੰਮਾਂ ਵਾਸਤੇ ਨੇ।
ਯਾਰ ਪਹਿਲਾਂ ਰਿਸ਼ਤੇਦਾਰ ਹੋਰ ਹਿਸਾਬ ਨਾਲ
ਰਿਸ਼ਤੇਦਾਰ ਦਾ ਮਤਲਬ ਹੀ ਹੁੰਦੇ ਨੇ, ਅਗਲੇ ਨੂੰ ਜਦੋਂ ਤੱਕ ਪਤਾ ਲੱਗਿਆ ਵੀ ਉੱਥੇ ਆ ਬੰਦਾ ਅਮਰੀਕਾ 'ਚ ਬੈਠਾ, deport ਹੋਣ ਤੋਂ ਪਹਿਲਾਂ ਚੀਜ਼ ਮੰਗਾਵਾਂ, ਆਈਫੋਨ ਮੰਗਾਵਾਂਗੇ, ਹੁਣ ਖੜੋ ਨਾ ਨਾਲ। ਹੁਣ ਕੋਈ ਰਿਸ਼ਤੇਦਾਰ ਨਹੀਂ, ਕੋਈ ਯਾਰ ਦੋਸਤ ਨਹੀਂ ਖੜਦਾ ਨਾਲ, ਉਹਨਾਂ ਟੈਨਸ਼ਨ ਤਾਂ ਲੈਣੀ ਨਹੀਂ ਆਪਾਂ ਨੇ।
ਬਾਈ, ਪਹਿਲਾਂ ਤਾਂ ਫੋਨ ਕਰਕੇ ਪਹਿਲਾਂ ਤਾਂ ਫੋਨ ਕਰਕੇ ਹਾਲ ਪੁੱਛਦੇ ਸੀ, ਤੇ ਹੁਣ ਦੋ ਦਿਨ ਹੋ ਗਏ, ਇੱਕ ਦਿਨ ਆਉਣ ਤੋਂ ਇੱਕ ਦਿਨ ਬਾਅਦ ਹੀ ਫੋਨ ਆਉਣ ਲੱਗ ਗਏ ਕਿ ਵੀਰ ਪੈਸੇ ਕਦੋਂ ਦੇਣੇ ਆ।
ਹੂੰ ਹਾਂ ਆਪਣੇ
ਆਹ ਜ਼ਮੀਨ 'ਚ ਬੈਠੇ ਆ ਭਾਜੀ, ਜ਼ਮੀਨ ਆਪਣੀ ਨਹੀਂ ਹੈ ਇਹ, ਇਹ ਵੀ ਕਿਸੇ ਨੂੰ ਦੇ ਬੈਠੇ, ਕੀ ਕਰੀਏ
ਵੀਰ ਵੀਰ ਤੁਹਾਡੀ ਇਹ ਜ਼ਮੀਨ ਆ, ਮਿਹਨਤ ਕਰੋ ਹੁਣ। ਹੁਣ ਪੰਜਾਬ ਰਹਿ ਕੇ ਮਿਹਨਤ ਕਰੋ, ਮਿਹਨਤ ਕਰਕੇ ਆਪਾਂ ਇੱਥੋਂ ਕਾਮਯਾਬੀ ਲੈਣੀ ਹੈ। ਤੇ ਅੱਜ ਜਿੰਨੀ ਵੀ ਜ਼ਮੀਨ ਆਪਾਂ ਗਹਿਣੇ ਰੱਖੀ ਹੋਈ ਹੈ, ਕਰਜ਼ੇ ਚੱਕੇ ਹੋਏ ਨੇ, ਲੋਨ ਲਏ ਹੋਏ ਨੇ, ਉਹਨਾਂ ਨੂੰ ਆਪਾਂ ਕਲੀਅਰ ਕਰਨਾ। ਟਾਈਮ ਲੱਗੂਗਾ, ਪਰ ਟੈਨਸ਼ਨ ਲੈ ਕੇ ਇੱਦਾਂ ਨਹੀਂ ਬੈਠਣਾ, ਖੁਸ਼ ਰਿਹਾ ਕਰੋ।
ਭਰਾਵਾ। ਮੈਨੂੰ ਤਾਂ ਲੱਗਦਾ ਹੁਣ ਮੈਨੂੰ ਕੀ ਕਰੀਏ ਯਾਰ। ਅਮਰੀਕਾ ਨੇ deport ਕੀ ਕਰਤਾ ਯਾਰ, ਸਾਰਾ ਕੁਝ ਬਦਲ ਹੀ ਗਿਆ। ਕਿਹਨੂੰ ਕਹੀਏ ਕਿਹਨੂੰ ਨਾ ਕਹੀਏ ਯਾਰ, ਕੋਈ ਸੁਣਦਾ ਹੀ ਨਹੀਂ ਹੈ ਯਾਰ। ਮੈਂ ਅੱਜ ਵੀ ਉਹੀ ਆ ਜੋ ਦਸ ਦਿਨ ਪਹਿਲਾਂ ਸੀ ਯਾਰ। ਕਿਉਂ ਨਹੀਂ ਸਮਝਦਾ ਮੈਨੂੰ ਕੋਈ ਯਾਰ, ਮੇਰੀ ਕੀ ਗਲਤੀ ਹੈ ਯਾਰ, ਦੱਸੋ ਕੀ ਕਰਾਂ ਯਾਰ ਮੈਂ।
ਕੀ ਹਾਲ ਨੇ ਵੀਰ, ਠੀਕ ਹੋ?
ਵਧੀਆ ਵੀਰੇ ਵਧੀਆ,
ਕੀ ਚੱਲੀ ਜਾਂਦਾ?
ਬਾ ਬੈਠੇ ਭਰਾ।
ਕੀ ਸੋਚਾਂ 'ਚ ਪਏ ਹੋ ਤੁਸੀਂ? ਹੁਣ ਤਾਂ ਪੰਜਾਬ ਆ ਗਏ ਹੋ, ਆਪਣੇ ਦੇਸ਼ 'ਚ ਆ ਗਏ ਹੋ ਯਾਰ, ਫਿਰ ਕੀ ਹੋਇਆ?
ਸੋਚ ਪੰਜਾਬ ਕੀ ਆ ਗਿਆ ਯਾਰ, ਪੰਜਾਬ ਚ ਨਾ ਹੀ ਆਉਂਦੇ ਵਧੀਆ ਸੀ ਯਾਰ।
ਕਿਉਂ, ਕੀ ਹੋ ਗਿਆ? ਪੰਜਾਬ ਵਰਗੀ ਜਗ੍ਹਾ ਕਿਤੇ ਨਹੀਂ ਮਿਲਣੀ ਤੁਹਾਨੂੰ।
ਬੜੀ ਟੈਨਸ਼ਨ ਆ ਯਾਰ ਬਈ ਬਹੁਤ।
ਕੀ ਕਾਹਦੀ ਟੈਨਸ਼ਨ ਪੈ ਗਈ ਹੁਣ? ਹੁਣ ਤਾਂ ਹੁਣ ਜੋ ਹੋ ਗਿਆ।
ਹੋਣਾ ਤਾਂ ਕੀ ਨਹੀਂ ਹੋਇਆ ਯਾਰ, ਜ਼ਮੀਨ ਵੀ ਗਈ,
ਹਾਂ
ਘਰ ਵੀ ਗਿਆ, ਟਰੈਕਟਰ ਗਿਆ, ਸਮਾਨ ਗਿਆ, ਪੈਸਾ ਵੀ ਗਿਆ।
ਹਾਂ ਆ ਜਿਹੜੀ ਜ਼ਮੀਨ 'ਚ ਤੁਹਾਡੀ ਜ਼ਮੀਨ ਆ, ਆਪਣੀ ਜ਼ਮੀਨ ਆ ਇਹ, ਹੋਰ ਕਿਹਦੀ ਹੈ?
ਹੁਣ ਆਪਣੀ ਨਹੀਂ ਨਾ ਹੈ ਇਹ। ਹੁਣ ਤਾਂ ਵੀਰੇ ਜਿੰਨਾ ਹੁੰਦੀ ਰੱਖੀ ਉਹਨਾਂ ਦੀ ਹੈ, ਜਿੰਨਾਂ ਤੋਂ ਪੈਸੇ ਲੈ ਕੇ ਬਾਹਰ ਗਿਆ ਸੀ, ਹੁਣ ਤਾਂ ਉਹਨਾਂ ਦੀ ਹੈ ਇਹ।
ਹਾਂ, ਨਹੀਂ ਨਹੀਂ ਤੁਹਾਡੀ ਆ, ਟੈਨਸ਼ਨ ਲੈ ਵੀਰ, ਤੇਰੇ ਨਾਲ ਖੜੇ ਆ ਯਾਰ ਆਪਾਂ,
ਨਹੀਂ ਯਾਰ, ਕੁਛ ਨਹੀਂ ਬਣਿਆ ਯਾਰ।
ਇੰਨੀ ਟੈਨਸ਼ਨ ਨਹੀਂ ਲਈਦੀ। ਹੋਣਾ ਜੋ ਹੋ ਗਿਆ, ਪੰਜਾਬ ਵਾਪਸ ਆ ਗਏ, ਸ਼ੁਕਰ ਮਨਾਓ ਉਹਨਾਂ ਨੇ ਉੱਥੇ ਨਹੀਂ ਰੱਖਿਆ ਆਪਾਂ ਨੂੰ।
ਨਹੀਂ ਯਾਰ, ਸਾਰਾ ਕੁਝ ਚੇਂਜ ਹੋ ਗਿਆ।
ਚੇਂਜ ਕਿਵੇਂ?
ਕੋਈ ਯਾਰ ਅੱਜ ਤੋਂ ਦਸ ਦਿਨ ਪਹਿਲਾਂ ਘਰ ਦੇ ਵੀ ਚੰਗੀ ਤਰ੍ਹਾਂ ਗੱਲ ਕਰਦੇ ਰਹੇ, ਰਿਸ਼ਤੇਦਾਰਾਂ ਦੇ ਵੀ ਫੋਨ ਆਉਂਦੇ ਰਹੇ, ਯਾਰ ਦੋਸਤ ਵੀ ਬਹੁਤ ਫੋਨ ਕਰਦੇ ਰਹੇ, ਪਰ ਹੁਣ ਦੋ ਦਿਨ ਹੋ ਗਏ ਮੈਨੂੰ ਘਰੇ ਆਏ ਨੂੰ ਯਾਰ, ਨਾ ਕਿਸੇ ਦਾ ਫੋਨ, ਨਾ ਕੋਈ ਬੁਲਾਉਂਦਾ।
ਹਾਂ ਹੂੰ ਹੂੰ
ਹੋਰ ਤਾਂ ਹੋਰ ਯਾਰ, ਘਰਦਿਆਂ ਦੀ ਵੀ ਹਵਾ ਬਦਲ ਗਈ ਯਾਰ।
ਨਹੀਂ ਨਹੀਂ ਭਰਾ, ਸਭ ਕੁਝ ਸੈੱਟ ਹੋ ਜਾਏਗਾ। ਘਰ ਦੀ ਵੀ ਟੈਨਸ਼ਨ 'ਚ ਨੇ, ਕਿਉਂਕਿ ਪੁੱਤ ਭੇਜਿਆ ਇੰਨੇ ਪੈਸੇ ਲਾ ਕੇ, ਵਾਪਸ ਆਉਣਾ, ਉਹ ਵੀ deport ਹੋ ਕੇ ਆਉਣਾ, ਤਾਂ ਥੋੜ੍ਹੀ ਬਹੁਤ ਟੈਨਸ਼ਨ ਹੁੰਦੀ ਆ। ਬਾਕੀ ਰਿਸ਼ਤੇਦਾਰਾਂ ਦੀ ਟੈਨਸ਼ਨ ਨਹੀਂ ਲੈਂਦੀ, ਰਿਸ਼ਤੇਦਾਰ ਤਾਂ ਹੁੰਦੇ ਇਹਨਾਂ ਕੰਮਾਂ ਵਾਸਤੇ ਨੇ।
ਯਾਰ ਪਹਿਲਾਂ ਰਿਸ਼ਤੇਦਾਰ ਹੋਰ ਹਿਸਾਬ ਨਾਲ
ਰਿਸ਼ਤੇਦਾਰ ਦਾ ਮਤਲਬ ਹੀ ਹੁੰਦੇ ਨੇ, ਅਗਲੇ ਨੂੰ ਜਦੋਂ ਤੱਕ ਪਤਾ ਲੱਗਿਆ ਵੀ ਉੱਥੇ ਆ ਬੰਦਾ ਅਮਰੀਕਾ 'ਚ ਬੈਠਾ, deport ਹੋਣ ਤੋਂ ਪਹਿਲਾਂ ਚੀਜ਼ ਮੰਗਾ, ਆਈਫੋਨ ਮੰਗਾਵਾਂਗੇ, ਹੁਣ ਖੜੋ ਨਾ ਨਾਲ। ਹੁਣ ਕੋਈ ਰਿਸ਼ਤੇਦਾਰ ਨਹੀਂ, ਕੋਈ ਯਾਰ ਦੋਸਤ ਨਹੀਂ ਖੜਦਾ ਨਾਲ, ਉਹਨਾਂ ਟੈਨਸ਼ਨ ਤਾਂ ਲੈਣੀ ਨਹੀਂ ਆਪਾਂ ਨੇ।
ਬਾਈ, ਪਹਿਲਾਂ ਤਾਂ ਫੋਨ ਕਰਕੇ ਪਹਿਲਾਂ ਤਾਂ ਫੋਨ ਕਰਕੇ ਹਾਲ ਪੁੱਛਦੇ ਸੀ, ਤੇ ਹੁਣ ਦੋ ਦਿਨ ਹੋ ਗਏ, ਇੱਕ ਦਿਨ ਆਉਣ ਤੋਂ ਇੱਕ ਦਿਨ ਬਾਅਦ ਹੀ ਫੋਨ ਆਉਣ ਲੱਗ ਗਏ ਕਿ ਵੀਰ ਪੈਸੇ ਕਦੋਂ ਦੇਣੇ ਆ ਜਿਹੜੇ ਸਾਡੇ ਤੋਂ ਲਏ ਆ।
ਹੂੰ ਹਾਂ ਵੀਰਾ ਟੈਨਸ਼ਨ ਨਾ ਲਓ, ਪੈਸੇ ਵੀ ਦਿੱਤੇ ਜਾਣਗੇ। ਆਪਾਂ ਸਮਝਾਵਾਂਗੇ ਉਹਨਾਂ ਨੂੰ ਵੀ ਤੁਹਾਨੂੰ ਹਜੇ ਛੇ ਮਹੀਨੇ ਸਾਲ ਲੱਗ ਜੂਗਾ। ਪਹਿਲਾਂ ਤਾਂ ਉਮੀਦ ਸੀਗੀ ਵੀ ਉੱਥੇ ਪੈਸੇ ਕਮਾ ਕੇ ਆਪਾਂ ਇਕੱਠੇ ਕਰਕੇ ਦੇਵਾਂਗੇ, ਹੁਣ ਹੌਲੀ ਹੌਲੀ ਸੈੱਟ ਹੋ ਜਾਣਾ ਇੱਥੇ ਸਾਰਾ ਕੰਮ।
ਬਹੁਤ ਔਖਾ ਹੋ ਗਿਆ ਭਰਾ, ਕੁਛ ਨਹੀਂ ਪਤਾ ਲੱਗ ਰਿਹਾ ਕੀ ਕਰੀਏ ਕੀ ਨਾ ਕਰੀਏ।
ਨਾ ਨਾ ਵੀਰ, ਨਹੀਂ ਵੀਰੇ, ਕੁਝ ਨਹੀਂ ਕਰਨਾ ਆਪਾਂ ਨੇ।
ਆਹ ਜ਼ਮੀਨ 'ਚ ਬੈਠੇ ਆ ਭਾਜੀ, ਜ਼ਮੀਨ ਆਪਣੀ ਨਹੀਂ ਹੈ ਇਹ, ਇਹ ਵੀ ਕਿਸੇ ਨੂੰ ਦੇ ਬੈਠੇ, ਕੀ ਕਰੀਏ ਹੁਣ
ਵੀਰ ਵੀਰ ਤੁਹਾਡੀ ਇਹ ਜ਼ਮੀਨ ਆ, ਮਿਹਨਤ ਕਰੋ ਹੁਣ। ਹੁਣ ਪੰਜਾਬ ਰਹਿ ਕੇ ਮਿਹਨਤ ਕਰੋ। ਪੰਜਾਬ 'ਚ ਬਹੁਤ ਕੰਮ ਨੇ, ਕਰਨ ਵਾਲਾ ਚਾਹੀਦਾ ਬੰਦਾ, ਠੀਕ ਹੈ ਜੀ। ਤੇ ਆਪਾਂ ਹੋਰ ਕੋਈ ਗਲਤ ਸਟੈਪ ਨਹੀਂ ਚੱਕਣਾ, ਕੁਝ ਨਹੀਂ ਕਰਨਾ। ਮਿਹਨਤ ਕਰਕੇ ਆਪਾਂ ਇੱਥੋਂ ਕਾਮਯਾਬੀ ਲੈਣੀ ਹੈ। ਤੇ ਅੱਜ ਜਿੰਨੀ ਵੀ ਜ਼ਮੀਨ ਆਪਾਂ ਗਹਿਣੇ ਰੱਖੀ ਹੋਈ ਹੈ, ਕਰਜ਼ੇ ਚੱਕੇ ਹੋਏ ਨੇ, ਲੋਨ ਲਏ ਹੋਏ ਨੇ, ਉਹਨਾਂ ਨੂੰ ਆਪਾਂ ਕਲੀਅਰ ਕਰਨਾ। ਟਾਈਮ ਲੱਗੂਗਾ, ਪਰ ਟੈਨਸ਼ਨ ਲੈ ਕੇ ਇੱਦਾਂ ਨਹੀਂ ਬੈਠਣਾ, ਖੁਸ਼ ਰਿਹਾ ਕਰੋ।
ਭਰਾਵਾ। ਮੈਨੂੰ ਤਾਂ ਲੱਗਦਾ ਹੁਣ ਮੈਨੂੰ ਤਾਂ ਲੱਗਦਾ ਹੁਣ ਘਰਦਿਆਂ ਨੇ ਵੀ ਸਾਥ ਨਹੀਂ ਦੇਣਾ ਯਾਰ।
ਕਿਉਂ ਨਹੀਂ ਦੇਣਗੇ? ਦੇਣਗੇ, ਘਰ ਦੇ ਹੀ ਸਾਥ ਦਿੰਦੇ ਨੇ।
ਨਹੀਂ ਯਾਰ, ਉਹਨਾਂ ਦਾ ਤਾਂ ਉਹਨਾਂ ਦਾ ਤਾਂ ਗੱਲ ਕਰਨ ਦਾ ਤਰੀਕਾ ਹੀ ਬਦਲ ਗਿਆ ਯਾਰ, ਕੋਈ ਗੱਲ ਨਹੀਂ ਕਰਦਾ ਚੱਜ ਨਾਲ, ਕੋਈ ਬੁਲਾਉਂਦਾ ਨਹੀਂ ਯਾਰ। ਬਹੁਤ ਦੁਖੀ ਆ ਯਾਰ ਮੈਂ।
ਕੋਈ ਗੱਲ ਨਹੀਂ ਵੀਰ, ਆਪਾਂ ਸਮਝਾਵਾਂਗੇ ਉਹਨਾਂ ਨੂੰ।
ਮੈਂ ਤਾਂ ਲਾਸਟ ਤੇ ਯਾਰ ਆਹ ਹੱਲ ਲੱਭ ਲਿਆ ਆਪਣਾ ਯਾਰ। ਕੀ ਕਰਾਂ,
ਇਹ ਕੀ ਆ ਵੀਰੇ, ਇੱਦਾਂ ਨਹੀਂ ਕੰਮ ਕਰਨਾ, ਆਹ ਕੰਮ ਨਹੀਂ ਕਰਨਾ ਵੀਰ।
ਕੀ ਕਰਾਂ ਯਾਰ ਮੈਂ ਹੁਣ, ਕੀ ਕਰਾਂ ਮੈਂ ਹੋਰ, ਕਰਾਂ ਕੀ ਯਾਰ ਮੈਂ ਦੱਸ।
ਨਹੀਂ ਵੀਰੇ, ਇਹ ਕੰਮ ਨਹੀਂ ਕਰਨਾ।
ਨਹੀਂ ਯਾਰ, ਮੈਂ ਤਾਂ ਹੁਣ ਯਾਰ ਬਸ ਤੂੰ ਦਸ ਪੰਦਰਾਂ ਮਿੰਟ ਨਾ ਆਉਂਦਾ ਨਾ ਤਾਂ ਹੋ ਜਾਣਾ ਸੀਗਾ ਮੈਂ।
ਨਹੀਂ, ਇੱਧਰ ਲਿਆਓ ਪਹਿਲਾਂ, ਦੇਖਾਂ ਅਸੀਂ ਫਿਰ, ਦਿਖਾਓ ਸੀ ਕੀ ਹੈ ਇਹ,
ਨਹੀਂ ਯਾਰ, ਕੁਛ ਨਹੀਂ ਹੈ ਯਾਰ,
ਦਿਖਾਓ ਤਾਂ ਸਹੀ।
ਕੁਛ ਨਹੀਂ ਹੈ ਯਾਰ।
ਨਾ ਵੀਰੇ, ਇਹ ਕੰਮ ਨਹੀਂ ਕਰਨਾ ਆਪਾਂ, ਦਵਾਈ ਵਗੈਰਾ ਨਹੀਂ ਪੀਣੀ।
ਨਹੀਂ ਯਾਰ, ਯਾਰ ਕੋਈ ਸਪੋਰਟ ਨਹੀਂ ਕਰ ਰਿਹਾ ਯਾਰ, ਮੇਰੀ ਕੀ ਗਲਤੀ ਹੈ? ਮੈਂ deport ਮੈਨੂੰ ਕਰਿਆ ਉਹਨਾਂ ਨੇ, ਮੈਂ ਖੁਦ ਥੋੜ੍ਹੀ ਆਇਆ ਯਾਰ। ਮੈਂ ਕਮਾਉਣ ਗਿਆ ਸੀ ਯਾਰ ਉੱਥੇ, ਕੁਛ ਬਣਾਉਂਦਾ ਜੇ ਇਹਨਾਂ ਦੇ ਬਣਾਉਂਦਾ ਸੀ ਸਾਰਿਆਂ ਦਾ ਯਾਰ।
ਕੋਈ ਗੱਲ ਨਹੀਂ ਵੀਰ, ਆਪਾਂ ਘਰਦਿਆਂ ਨੂੰ ਵੀ ਸਮਝਾਵਾਂ, ਘਰ ਦੇ ਵੀ ਇਸ ਸਮੇਂ ਟੈਨਸ਼ਨ ਦੇ ਵਿੱਚ ਨੇ। ਉਹਨਾਂ ਨੇ ਵੀ ਚਾਲੀ ਪੰਜਾਹ ਲੱਖ ਰੁਪਇਆ ਲਾ ਕੇ ਕਰਜ਼ੇ ਚੱਕ ਕੇ ਤੁਹਾਨੂੰ ਭੇਜਿਆ ਸੀ ਵੀ ਸਾਡਾ ਮੁੰਡਾ ਉੱਥੇ ਆ ਕੇ ਕਾਮਯਾਬੀ ਲਏਗਾ।
ਯਾਰ ਮੈਂ ਕਿੰਨੀ
ਉਹਨਾਂ ਨੂੰ ਵੀ ਨਹੀਂ ਪਤਾ ਸੀ ਵੀ ਇੱਦਾਂ ਹੋ ਜਾਊਗਾ, ਉਹ ਟੈਨਸ਼ਨ 'ਚ ਨੇ, ਆਪਾਂ ਉਹਨਾਂ ਨੂੰ ਸਮਝਾ ਦਾਂਗੇ।
ਭਰਾ ਮੈਂ ਕਿੰਨੀ ਟੈਨਸ਼ਨ 'ਚ ਆ, ਮੈਨੂੰ ਮੇਰੇ ਤੇ ਕਿੰਨੀ ਟੈਨਸ਼ਨ ਆ ਫਿਰ।
ਸਮਝਦਾ ਵੀਰ, ਮੈਂ ਸਮਝਦਾ, ਪਰ ਆਪਾਂ ਇੱਦਾਂ ਨਹੀਂ ਆਪਾਂ ਕਰਨਾ ਆ ਦਵਾਈ ਦੂਈ ਵਾਲਾ ਸਿਸਟਮ। ਇਹਦਾ ਕਾਇਰ ਲੋਕ ਕਰਦੇ ਹੁੰਦੇ ਨੇ, ਜਿਨ੍ਹਾਂ ਨੂੰ ਕੋਈ ਉਮੀਦ ਨਹੀਂ ਹੁੰਦੀ ਵੀ ਅਸੀਂ ਜ਼ਿੰਦਗੀ 'ਚ ਕਾਮਯਾਬੀ ਦੁਬਾਰਾ ਲੈ ਹੀ ਨਹੀਂ ਸਕਦੇ, ਉਹਨਾਂ ਲੋਕਾਂ ਦਾ ਕੰਮ ਆ। ਆਪਾਂ ਤਾਂ ਪੰਜਾਬੀ ਆ, ਪੰਜਾਬੀ ਦਾ ਦਲੇਰ ਹੁੰਦੇ ਨੇ। ਪੰਜਾਬ ਵਰਗੀ ਕੌਮ ਕਿੱਥੇ ਮਿਲਦੀ ਆ?
ਭਰਾ ਹੁਣ ਕੁਛ ਨਹੀਂ ਪਤਾ ਲੱਗ ਰਿਹਾ ਕੀ ਕਰੀਏ, ਸਮਝ ਨਹੀਂ ਆ ਰਿਹਾ ਕੁਛ ਯਾਰ।
ਨਾ ਨਾ ਵੀਰੇ, ਤੁਸੀਂ ਆਪਣੇ ਬਾਰੇ ਸੋਚੋ, ਆਪਣੇ ਬੱਚਿਆਂ ਬਾਰੇ, ਮਾਂ ਬਾਪ ਬਾਰੇ ਸੋਚੋ, ਜਿਹਨਾਂ ਤੁਹਾਨੂੰ ਐਡਾ ਵੱਡਾ ਕੀਤਾ। ਜੇ ਤੁਸੀਂ ਚਲੇ ਜਾਓਗੇ ਤੁਹਾਡੇ ਪਰਿਵਾਰ ਨੂੰ ਕੌਣ ਸੰਭੂਗਾ? ਹੁਣ ਤਾਂ ਘਾਟਾ ਪੈ ਗਿਆ ਜਿਹੜਾ ਪੈ ਗਿਆ, ਜੇ ਤੁਸੀਂ ਚਲੇ ਗਏ ਫਿਰ ਘਾਟਾ ਕਿੱਥੋਂ ਕੌਣ ਪੂਰਾ ਕਰੂਗਾ?
ਚਲੋ ਠੀਕ ਆ ਭਰਾ, ਦੇਖਦੇ ਆ।
ਹਾਂ ਵੀਰੇ, ਇੱਦਾਂ ਨਹੀਂ ਕਰਨਾ ਕੰਮ, ਹੱਥ ਜੋੜ ਕੇ ਬੇਨਤੀ ਹੈ।
ਪਰ ਯਾਰ ਜੇ ਤੂੰ ਦਸ ਪੰਦਰਾਂ ਮਿੰਟ ਨਾ ਆਉਂਦਾ ਤਾਂ ਬਾਈ ਫਿਰ ਆਪਾਂ ਤਾਂ ਕੰਮ ਕਰ ਲੈਣਾ ਸੀ ਹੁਣੇ।
ਨਾ ਨਾ ਵੀਰੇ, ਇੱਦਾਂ ਨਹੀਂ ਕਰਨਾ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਦੱਸੋ ਕੀ ਕੰਮ ਆ ਆਪਾਂ।
ਭਰਾ ਤੇਰਾ ਧੰਨਵਾਦ ਵੀਰ।
ਹਾਂ, ਪਰ ਰਿਸ਼ਤੇਦਾਰਾਂ ਦੀ ਟੈਨਸ਼ਨ ਨਹੀਂ ਲੈਣੀ, ਰਿਸ਼ਤੇਦਾਰ ਤਾਂ ਹੁੰਦੇ ਇਹਨਾਂ ਕੰਮਾਂ ਵਾਸਤੇ ਆ।
ਭਰਾ ਆਉਣ ਤੋਂ ਪਹਿਲ ਆਉਣ ਤੋਂ ਬਾਅਦ ਤੂੰ ਪਹਿਲਾ ਬੰਦਾ ਯਾਰ ਜਿਹਨੇ ਮੈਨੂੰ ਇੰਨਾ ਹੌਸਲਾ।
ਵੀਰ ਤੁਹਾਡੇ ਨਾਲ ਖੜ੍ਹੇ ਹਾਂ ਆਪਾਂ, ਕੋਈ ਦਿੱਕਤ ਨਹੀਂ, ਪਰ ਟੈਨਸ਼ਨ ਨਹੀਂ ਲੈਣੀ। ਅਤੇ ਉਹਨਾਂ ਭਰਾਵਾਂ ਨੂੰ ਵੀ ਸਾਡੀ ਹੱਥ ਜੋੜ ਕੇ ਬੇਨਤੀ ਹੈ ਵੀਰ, ਕੋਈ ਗੱਲ ਨਹੀਂ। ਬਾਕੀ ਭਰਾਵਾਂ ਨੂੰ ਵੀ ਸਾਡੀ ਹੱਥ ਜੋੜ ਕੇ ਬੇਨਤੀ ਹੈ, ਜਿਹੜੇ ਭੈਣ ਭਰਾ deport ਹੋ ਕੇ ਆਏ ਨੇ, ਟੈਨਸ਼ਨ ਕਿਸੇ ਚੀਜ਼ ਦੀ ਨਹੀਂ ਲੈਣੀ। ਤੁਸੀਂ ਵੀਰ ਮੈਸੇਜ ਦਿਓ, ਹੁਣ ਤੁਹਾਨੂੰ ਬਦਲਾਵ ਆਇਆ ਤਾਂ ਆਪਾਂ ਬਦਲਾਵ ਕਰਨਾ, ਦੂਜਿਆਂ ਨੂੰ ਵੀ ਕਰਨਾ।
ਚਲੋ ਠੀਕ ਆ ਭਰਾ, ਆਪਾਂ ਕੋਈ ਕੰਮ ਕਾਰ ਦੇਖਦੇ ਆ ਫਿਰ ਇੱਥੇ ਹੀ ਕੋਈ ਹੈ ਨਾ ਛੋਟਾ ਮੋਟਾ ਕਰਕੇ ਫਿਰ ਸ਼ੁਰੂ ਕਰਦੇ ਆ।
ਹਾਂ ਹਾਂ ਬਿਲਕੁਲ।
ਅਤੇ ਬਾਕੀ ਰਿਸ਼ਤੇਦਾਰਾਂ ਦੇ ਵੀ ਫਿਰ ਆਪਾਂ ਜਾ ਕੇ ਆਉਂਦੇ ਹਾਂ, ਉਹਨਾਂ ਦੇ ਹੱਥ ਪੱਲਾ ਜੋੜਦੇ ਆ ਭਰਾਵਾ, ਪੈਰ ਫੜਦੇ ਆ ਉਹਨਾਂ ਦੇ ਵੀ, ਭਾਈ ਸਾਨੂੰ ਤੰਗ ਨਾ ਕਰੋ, ਪਹਿਲਾਂ ਹੀ ਬੜੇ ਪਰੇਸ਼ਾਨ ਆ। ਕਿਉਂਕਿ ਭਾਜੀ ਰਿਸ਼ਤੇਦਾਰਾਂ ਦਾ ਫੋਨ ਆਉਣ ਵੀ ਲੱਗ ਗਏ ਨਾ ਵੀ ਪੈਸੇ ਕਦੋਂ ਮੋੜਨੇ ਆ।
ਹੂੰ
ਹੁਣ ਪੈਸੇ ਦੱਸੋ ਮੋੜਾਂਗੇ ਕਿੱਦਾਂ, ਕੰਮ ਕਾਰ ਤਾਂ ਹੈ ਨਹੀਂ।
ਬਿਲਕੁਲ।
ਅਤੇ ਚਲੋ ਕੋਈ ਗੱਲ ਨਹੀਂ, ਹੁਣ ਮਿਲ ਕੇ ਆਉਂਦੇ ਹਾਂ, ਫਿਰ ਗੱਲਬਾਤ ਕਰਕੇ ਲੈ ਕੇ ਆਉਂਦੇ ਹਾਂ। ਬਾਕੀ ਘਰਦਿਆਂ ਦੇ ਜਾ ਕੇ ਜਾ ਕੇ ਹੱਥ ਪੱਲਾ ਜੋੜਦੇ ਵੀ ਗਲਤੀ ਹੋ ਗਈ ਆ, ਹੁਣ ਕੀ ਕਰੀਏ।
ਕੋਈ ਗੱਲ ਨਹੀਂ ਵੀਰ, ਆਪਾਂ ਮਨਾਉਂਦੇ ਹਾਂ ਉਹਨਾਂ ਨੂੰ ਇਕੱਠੇ ਹੋ ਕੇ, ਠੀਕ ਹੈ, ਗੱਲਬਾਤ ਕਰਦੇ ਹਾਂ, ਸਮਝਾਉਂਦੇ ਹਾਂ ਉਹਨਾਂ ਨੂੰ ਵੀ।
ਪਰ ਭਰਾ ਤੂੰ ਬਚਾ ਲਿਆ ਤੂੰ ਯਾਰ, ਨਹੀਂ ਤਾਂ ਮੈਂ ਤੂੰ ਪੰਜ ਮਿੰਟ ਦਸ ਮਿੰਟ ਹੋਰ ਨਾ ਆਉਂਦਾ ਬਾਈ, ਬਸ ਉਰੇ ਹੈ ਵੀ ਨਹੀਂ ਸੀ ਕੋਈ।
ਨਾ ਨਾ ਵੀਰ, ਆਪਾਂ ਤੁਹਾਡੇ ਨਾਲ। ਨਾ ਨਾ ਵੀਰੇ, ਆਪਣੇ ਬਾਰੇ, ਆਪਣੇ ਪਰਿਵਾਰ ਬਾਰੇ ਸੋਚੋ। ਤੁਹਾਡੇ ਪਰਿਵਾਰ ਦਾ ਤੁਹਾਡੇ ਪਿੱਛੋਂ ਕੀ ਹੋਣਾ ਸੀਗਾ?
ਠੀਕ ਆ ਭਰਾ, ਚੱਲ ਠੀਕ ਆ ਭਰਾ,
ਘਾਟੇ ਵਾਧੇ ਚੱਲਦੇ ਰਹਿੰਦੇ ਨੇ ਜ਼ਿੰਦਗੀ ਦੇ ਵਿੱਚ, ਪਰ ਆਪਾਂ ਇਹ ਕੰਮ ਨਹੀਂ ਕਰਨਾ।
ਚੱਲ ਠੀਕ ਆ ਭਰਾ, ਮੈਂ ਤੇਰੀ ਗੱਲ ਮੰਨਦਾ, ਪਰ ਹੁਣ ਆਪਾਂ ਕਿਸੇ ਕੰਮ 'ਤੇ ਧਿਆਨ ਦਿੰਦੇ ਹਾਂ, ਹੈ ਨਾ।
ਠੀਕ ਹੈ ਜੀ, ਹਾਂਜੀ, ਚਲੋ
ਚੱਲ ਠੀਕ ਆ ਭਰਾ, ਚੱਲੀਏ ਘਰ ਨੂੰ ਫਿਰ। ਚੱਲ ਭਰਾ ਆ ਜਾ।
ਚਲੋ ਚੱਲਦੇ। ਸਤਿ ਸ਼੍ਰੀ ਅਕਾਲ ਪੰਜਾਬੀ ਹੋ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਇਹ ਵੀਡੀਓ ਬਣਾਉਣ ਦਾ ਮਕਸਦ ਬਾਈ ਜੀ ਇਹ ਹੈ ਕਿਉਂਕਿ ਸਾਡੇ ਭਰਾ ਤੁਹਾਨੂੰ ਪਤਾ ਹੀ ਆ deport ਹੋ ਕੇ america ਤੋਂ ਆ ਰਹੇ ਆ ਤੇ ਹੁਣ ਕਹਿੰਦੇ ਹੋਰ ਵੀ ਆਉਣੇ ਆ, ਦੋ ਸੌ ਪੰਜ ਤਾਂ ਪਹੁੰਚ ਚੁੱਕੇ ਆ।
ਹੂੰ ਹੂੰ
ਤੇ ਤੁਹਾਨੂੰ ਸਾਡੀ ਵੀਰੇ ਇਹੀ ਬੇਨਤੀ ਹੈ ਕਿ ਜਿੰਨਾ ਤੋਂ ਵੀ ਉਹਨਾਂ ਭਰਾਵਾਂ ਨੇ ਕੋਈ ਪੈਸੇ ਉਧਾਰੇ ਲਏ ਹੈ, ਕੁਛ ਵੀ ਲਿਆ ਵੀਰੇ, ਉਹਨਾਂ ਨੂੰ ਥੋੜੀ ਸਾਡੀ ਹੱਥ ਬੰਨ੍ਹ ਕੇ ਬੇਨਤੀ ਆ ਤੁਹਾਡੇ ਅੱਗੇ, ਇੰਨਾ ਪ੍ਰੈਸ਼ਰ ਨਾ ਕਰਿਓ ਕਿ ਉਹ ਬੰਦਾ ਕੋਈ ਗਲਤ ਫੈਸਲਾ ਲੈ ਜੇ।
ਬਿਲਕੁਲ। ਹੂੰ
ਬੰਦਾ ਵੀ ਜੀ ਜਿਉਂਦਾ ਰਹੇਗਾ ਤਾਂ ਤੁਹਾਡੇ ਪੈਸੇ ਮੁੜ ਜਾਣਗੇ, ਸਭ ਕੁਝ ਹੋ ਜਾਏਗਾ। ਸਗੋਂ ਉਹਨੂੰ ਥੋੜ੍ਹਾ ਜਿਹਾ ਹੌਸਲਾ ਦਿਓ ਕਿ ਭਾਈ ਕੋਈ ਗੱਲ ਨਹੀਂ, ਤੁਸੀਂ ਆ ਗਏ ਹੋ ਤਾਂ ਇੱਥੇ ਕੰਮ ਕਰੋ, ਇੱਥੇ ਬਹੁਤ ਕੁਛ ਹੈ ਨਾ, ਤੁਹਾਨੂੰ ਪਤਾ ਹੀ ਇੱਥੇ ਬੜਾ ਬੜਾ ਕੁਛ ਹੈ।
ਬਿਲਕੁਲ।
ਤੇ ਇਹ ਹਾਂ ਮਕਸਦ ਸਾਡਾ ਇਹੀ ਹੈ।
ਵੀਡੀਓ ਬਣਾਉਣ ਦਾ ਮਕਸਦ ਸਾਡਾ ਇਹੀ ਸੀ, ਮੈਸੇਜ ਲਾਣਾ,
ਤੇ ਇਸ ਵੀਡੀਓ ਨੂੰ ਬਾਈ ਜੀ ਤੁਸੀਂ ਆਪਣਾ ਫਰਜ਼ ਸਮਝ ਕੇ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਨਾ ਹੈ, ਤੁਹਾਡਾ ਫਰਜ਼ ਬਣਦਾ ਬਾਈ ਜੀ, ਤਾਂ ਕਿ ਕਿਸੇ ਭੈਣ ਦਾ ਭਰਾ, ਕਿਸੇ ਮਾਂ ਦਾ ਪੁੱਤ ਬਚ ਸਕੇ, ਉਹ ਆਹ ਕੰਮ 'ਚ ਨਾ ਆਏ ਜਿਹੜੇ ਕੰਮ 'ਚ ਤੁਹਾਨੂੰ ਦਿਖਾਇਆ, ਕਿਤੇ ਉਹ ਆਪਣੀ ਜੀਵਨ ਸਮਾਪਤ ਕਰ ਲਏ ਕਿਸੇ ਤੋਂ ਪਰੇਸ਼ਾਨ ਹੋ ਕੇ।
ਅੱਗੇ ਸ਼ੇਅਰ ਕਰ ਦਿਓ। ਹੂੰ ਬਿਲਕੁਲ। ਹੂੰ
ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਇਹੋ ਜਿਹੀ ਵੀਡੀਓ ਦੇਖਣ ਲਈ ਸਾਡੇ ਪੇਜ ਨੂੰ, ਸਾਡੇ YouTube channel ਨੂੰ ਫੋਲੋ ਕਰੋ, ਉਹਦੇ ਉੱਪਰ ਤੁਹਾਨੂੰ ਅਸੀਂ ਵਧੀਆ ਵਧੀਆ ਵੀਡੀਓ, ਵਧੀਆ ਵਧੀਆ ਕੰਟੈਂਟ ਤੁਹਾਨੂੰ ਦਿੰਦੇ ਰਹਾਂਗੇ।
ਸਤਿ ਸ਼੍ਰੀ ਅਕਾਲ,
ਧੰਨਵਾਦ।
ਸਤਿ ਸ਼੍ਰੀ ਅਕਾਲ।